ਸਤਿ ਸ਼੍ਰੀ ਅਕਾਲ ਜੀ, ਕਿਸਮਤਦੀਪ ਚੈਨਲ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਜਿਹੜੇ ਆਪਣੇ ਵੈਲਵਟ ਦੇ ਸੂਟ ਸੀ ਜੀ, ਦੁਬਾਰਾ ਆ ਚੁੱਕੇ ਨੇ ਢਾਈ ਸੌ ਦੀ ਰੇਂਜ ਵਿੱਚ। ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਜ਼ਬਰਦਸਤ ਆਈ ਹੈ ਆਪਣੇ ਕੋਲੇ, ਤੇ ਜਲਦੀ ਜਲਦੀ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ, ਜਿਨ੍ਹਾਂ ਭੈਣਾਂ ਦੇ ਕਾਲ ਆਈ ਸੀ ਕਿ ਉਹਨਾਂ ਦਾ ਆਰਡਰ ਬੁੱਕ ਨਹੀਂ ਹੋ ਪਾਇਆ। ਦੇਖੋ ਜੀ, ਕਿੰਨੀ ਸੋਹਣੀ ਪ੍ਰਿੰਟਿੰਗ ਹੈ ਵੈਲਵਟ ਦੇ ਸੂਟ। ਪ੍ਰਿੰਟਿੰਗ ਸਾਰੇ ਸੂਟਾਂ ਦੀ ਬਹੁਤ ਜ਼ਿਆਦਾ ਪਿਆਰੀ ਹੈ। ਡਿਜੀਟਲ ਪ੍ਰਿੰਟਿੰਗ ਮਿਲੇਗੀ ਤੁਹਾਨੂੰ। ਢਾਈ ਸੌ ਦਾ ਸੂਟ, ਦੋ ਸੂਟਾਂ ਤੇ ਸ਼ਿਪਿੰਗ ਬਿਲਕੁਲ ਫ੍ਰੀ ਮਿਲੇਗੀ ਤੁਹਾਨੂੰ। ਜਲਦੀ ਜਲਦੀ ਆਰਡਰ ਕਰੋ ਜੀ, ਪ੍ਰਾਈਸ ਬਹੁਤ ਹੀ ਜ਼ਿਆਦਾ ਘੱਟ ਹੈ ਤੇ ਸੂਟ ਵੀ ਬਹੁਤ ਜ਼ਿਆਦਾ ਸੋਹਣੇ ਨੇ। ਬਾਅਦ ਵਿੱਚ ਭੈਣਾਂ ਦੀ ਫੋਨ ਆਉਂਦੇ ਨੇ ਕਿ ਮੈਨੂੰ ਨਹੀਂ ਮਿਲਿਆ, ਇਸ ਲਈ ਜਲਦੀ ਜਲਦੀ ਵੀਡੀਓ ਦੇਖਦੇ ਸਾਰ ਹੀ ਆਪਣਾ ਆਰਡਰ ਬੁੱਕ ਕਰ ਲਓ ਜੀ। ਨੀਚੇ ਨੰਬਰ ਤੁਹਾਨੂੰ ਦਿਖ ਰਿਹਾ, ਚਾਰ ਤੋਂ ਪੰਜ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਸੂਟ ਤੁਹਾਨੂੰ ਮਿਲ ਜਾਏਗਾ। ਹਾਂਜੀ, ਦੇਖੋ, ਬਹੁਤ ਹੀ ਸੋਹਣੇ ਸੋਹਣੇ ਰੰਗ ਨੇ। ਵੈਲਵਟ ਦਾ ਇਹ ਆਪਣੇ ਕੋਲੇ ਲਾਸਟ ਸਟਾਕ ਹੈ ਜੀ, ਇਸ ਤੋਂ ਬਾਅਦ ਵੈਲਵਟ ਨਹੀਂ ਆਏਗੀ। ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਤੇ ਕਮੈਂਟ ਬਾਕਸ ਜ਼ਰੂਰ ਦੱਸਿਓ ਕਿ ਤੁਸੀਂ ਮੇਰੀ ਵੀਡੀਓ ਕਿੱਥੋਂ ਦੇਖ ਰਹੇ ਹੋ। ਹਾਂਜੀ, ਦੇਖੋ, ਬਹੁਤ ਹੀ ਪਿਆਰੇ ਪਿਆਰੇ ਸੂਟ ਨੇ ਤੇ ਬਹੁਤ ਹੀ ਘੱਟ ਰੇਟ ਵਿੱਚ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।